ਕਹਾਣੀ ਸੰਸਾਰ ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਦਵਿੰਦਰ ਸਿੰਘ ਬੈਨੀਪਾਲ ਵੱਲੋਂ ਤੁਹਾਨੂੰ ਪਿਆਰ, ਸਤਿਕਾਰ, ਅਦਬ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਅੱਜ ਇੱਕ ਬਹੁਤ ਖੂਬਸੂਰਤ ਕਹਾਣੀ ਹੈ ਜਿਹੜੀ ਤੁਹਾਨੂੰ ਭਾਵੁਕ ਕਰ ਸਕਦੀ ਹੈ। ਜੇ ਮੈਂ ਆਖਾਂ ਕਿ ਇਹ ਸੱਚੀ ਕਹਾਣੀ ਹੈ ਤਾਂ ਕੋਈ ਅਤਕਥਨੀ ਨਹੀਂ। ਹੱਥਾਂ ਦੇ ਨਿਸ਼ਾਨ, ਉਹ ਵੀ ਪਿਤਾ ਜੀ ਦੇ। ਮੇਰੇ ਪਿਤਾ ਜੀ ਵੱਡੀ ਉਮਰ ਦੇ ਹੋ ਗਏ ਸਨ। ਉਹ ਚੱਲਣ ਵੇਲੇ ਕੰਧ ਦਾ ਸਹਾਰਾ ਲਿਆ ਕਰਦੇ ਸੀ, ਜਿਸ ਕਰਕੇ ਕੰਧਾਂ ਤੇ ਉਹਨਾਂ ਦੇ ਹੱਥਾਂ ਦੇ ਨਿਸ਼ਾਨ ਬਣ ਜਾਂਦੇ ਸਨ। ਪਰ ਮੇਰੀ ਘਰਵਾਲੀ ਨੂੰ ਇਹ ਚੰਗਾ ਨਹੀਂ ਸੀ ਲੱਗਦਾ। ਉਹ ਅਕਸਰ ਇਹ ਗੱਲ ਕਰਦੀ ਕਿ ਕੰਧਾਂ ਗੰਦੀਆਂ ਹੋ ਰਹੀਆਂ ਨੇ। ਇੱਕ ਦਿਨ ਪਿਤਾ ਜੀ ਨੂੰ ਸਿਰ ਦਰਦ ਹੋਇਆ ਤਾਂ ਉਹਨਾਂ ਨੇ ਤੇਲ ਲਵਾ ਲਿਆ। ਉਹ ਜਦੋਂ ਚੱਲ ਰਹੇ ਸੀ ਤਾਂ ਕੰਧ ਉੱਤੇ ਤੇਲ ਦੇ ਨਿਸ਼ਾਨ ਵੀ ਬਣ ਗਏ। ਇਹ ਦੇਖ ਕੇ ਮੇਰੀ ਪਤਨੀ ਨੂੰ ਗੁੱਸਾ ਆਇਆ ਤੇ ਉਹਨਾਂ ਨੇ ਮੈਨੂੰ ਕਿਹਾ, ਤੇ ਮੈਂ ਵੀ ਗੁੱਸੇ ਵਿੱਚ ਪਿਤਾ ਜੀ ਨੂੰ ਕਹਿ ਦਿੱਤਾ ਕਿ ਤੁਰਨ ਵੇਲੇ ਘੱਟੋ ਘੱਟ ਕੰਧ ਨੂੰ ਹੱਥ ਤਾਂ ਨਾ ਲਾਇਆ ਕਰੋ। ਉਹਨਾਂ ਨੇ ਇਹ ਗੱਲ ਸੁਣ ਕੇ ਦਿਲ ਵਿੱਚ ਮਹਿਸੂਸ ਤਾਂ ਦੁੱਖ ਕੀਤਾ ਹੋਣਾ। ਮੈਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ, ਪਰ ਮੈਂ ਕੁਝ ਇਹ ਤੋਂ ਬਗੈਰ ਕਹਿ ਨਾ ਸਕਿਆ। ਪਿਤਾ ਜੀ ਨੇ ਕੰਧ ਦਾ ਸਹਾਰਾ ਲੈਣਾ ਛੱਡ ਦਿੱਤਾ। ਇੱਕ ਦਿਨ ਉਹ ਡਿੱਗ ਪਏ, ਉਹਨਾਂ ਦੀ ਹੱਡੀ ਟੁੱਟ ਗਈ, ਸਰਜਰੀ ਹੋਈ, ਉਹ ਬਿਸਤਰੇ ਤੇ ਰਹਿ ਗਏ ਅਤੇ ਕੁਝ ਦਿਨਾਂ ਬਾਅਦ ਆਖਰਕਾਰ ਉਹ ਦੁਨੀਆ ਨੂੰ ਛੱਡ ਗਏ। ਮੈਨੂੰ ਸੱਚਮੁੱਚ ਆਪਣੀ ਗਲਤੀ ਦਾ ਬਹੁਤ ਪਛਤਾਵਾ ਹੋਇਆ। ਉਹਨਾਂ ਦੀਆਂ ਉਹੀ ਕੰਧਾਂ ਤੇ ਬਣੀਆਂ ਨਿਸ਼ਾਨੀਆਂ ਵੇਖ ਕੇ ਮੇਰਾ ਦਿਲ ਭਰਦਾ। ਕੁਝ ਸਮੇਂ ਬਾਅਦ ਅਸੀਂ ਘਰ ਦੀ ਰੰਗਾਈ ਕਰਵਾਉਣੀ ਸੀ। ਜਦੋਂ ਰੰਗ ਕਰਨ ਵਾਲੇ ਆਏ ਤਾਂ ਮੇਰੇ ਪੁੱਤਰ ਨੇ, ਜੋ ਆਪਣੇ ਦਾਦਾ ਜੀ ਨੂੰ ਬਹੁਤ ਪਿਆਰ ਕਰਦਾ ਸੀ, ਉਹਨਾਂ ਨੂੰ ਉਹਨਾਂ ਦੇ ਹੱਥਾਂ ਨੂੰ ਨਿਸ਼ਾਨ ਜਿਹੜੇ ਲੱਗੇ ਹੋਏ ਸੀ ਕੰਧਾਂ ਦੇ ਉੱਤੇ, ਉਹ ਆਖਿਆ ਕਿ ਇਹ ਮਿਟਾਏ ਨਾ ਜਾਣ, ਇਹ ਨਹੀਂ ਮਿਟਣੇ ਚਾਹੀਦੇ। ਰੰਗ ਵਾਲਿਆਂ ਨੇ ਸੋਚਿਆ, ਵਿਚਾਰ ਕਰਕੇ ਦੱਸਿਆ ਕਿ ਉਹਨਾਂ ਨਿਸ਼ਾਨਾਂ ਦੇ ਆਲੇ ਦੁਆਲੇ ਉਹ ਗੋਲ ਚੱਕਰ ਬਣਾ ਦੇਣਗੇ ਅਤੇ ਇੱਕ ਵੱਖਰਾ ਡਿਜ਼ਾਈਨ ਉਹਨਾਂ ਨੇ ਤਿਆਰ ਕਰ ਦਿੱਤਾ। ਜਦੋਂ ਵੀ ਸਾਡੇ ਕੋਈ ਕੋਠੀ ਵਿੱਚ ਆਉਂਦਾ, ਉਹ ਉਹਨਾਂ ਨਿਸ਼ਾਨਾਂ ਨੂੰ ਗੌਰ ਨਾਲ ਵੇਖਦਾ ਅਤੇ ਪ੍ਰਭਾਵਿਤ ਹੋ ਜਾਂਦਾ। ਸਮਾਂ ਲੰਘਦਾ ਗਿਆ, ਆਪਣੀ ਤੋਰ ਤੁਰਦਾ ਗਿਆ। ਆਖਰ ਇਹ ਬੁਢਾਪਾ ਸਾਰਿਆਂ ਤੇ ਆਉਣਾ ਹੈ ਤੇ ਮੈਂ ਵੀ ਬੁੱਢਾ ਹੋ ਗਿਆ। ਹੁਣ ਮੈਨੂੰ ਵੀ ਕੰਧ ਦਾ ਸਹਾਰਾ ਲੈਣ ਦੀ ਲੋੜ ਪੈਣ ਲੱਗੀ। ਇੱਕ ਦਿਨ ਮੈਂ ਯਾਦ ਕੀਤਾ ਕਿ ਮੈਂ ਆਪਣੇ ਪਿਤਾ ਜੀ ਨੂੰ ਕੰਧ ਨੂੰ ਹੱਥ ਲਾਉਣ ਤੋਂ ਵਰਜਿਆ ਸੀ, ਰੋਕਿਆ ਸੀ। ਇਸ ਕਰਕੇ ਮੈਂ ਵੀ ਕੋਸ਼ਿਸ਼ ਕੀਤੀ ਕਿ ਕੰਧ ਦਾ ਸਹਾਰਾ ਨਾ ਲਵਾਂ, ਪਰ ਪਰ ਮੇਰੇ ਪੁੱਤਰ ਨੇ ਵੇਖ ਲਿਆ ਅਤੇ ਆ ਕੇ ਮੈਨੂੰ ਕਿਹਾ, ਪਿਤਾ ਜੀ ਤੁਸੀਂ ਕੰਧ ਦਾ ਸਹਾਰਾ ਲੈ ਸਕਦੇ ਹੋ। ਕਿਉਂ? ਕਿਉਂਕਿ ਤੁਸੀਂ ਜੇ ਗਿਰ ਗਏ ਤਾਂ ਸੱਟ ਲੱਗ ਜਾਊਗੀ। ਉਸ ਸਮੇਂ ਮੈਨੂੰ ਅਹਿਸਾਸ ਹੋਇਆ ਕਿ ਮੇਰਾ ਪੁੱਤਰ ਸੱਚਮੁੱਚ ਮੈਨੂੰ ਸਹਾਰਾ ਦੇ ਰਿਹਾ ਹੈ। ਇਹ ਦੇਖ ਕੇ ਮੇਰੀ ਪੋਤੀ ਦੌੜੀ ਆਈ ਅਤੇ ਕਹਿਣ ਲੱਗੀ, ਦਾਦਾ ਜੀ ਤੁਸੀਂ ਕੰਧ ਦਾ ਸਹਾਰਾ ਨਾ ਲਓ, ਮੇਰਾ ਹੱਥ ਫੜੋ। ਉਸ ਵੇਲੇ ਮੇਰੀਆਂ ਅੱਖਾਂ ਨਮ ਹੋਈਆਂ ਅਤੇ ਮੋਤੀ ਬਣ ਕੇ ਅੱਥਰੂ ਧਰਤੀ ਜਾ ਡਿੱਗੇ।
ਉਹ ਮੈਨੂੰ ਸੋਫੇ ਤੇ ਬਿਠਾ ਕੇ ਆਪਣੀ ਡਰਾਇੰਗ ਦੀ ਕਾਪੀ ਲੈ ਆਈ। ਉਸ ਦੀ ਅਧਿਆਪਕਾ ਨੇ ਉਸ ਦੀ ਤਸਵੀਰ ਦੀ ਬਹੁਤ ਸਰਾਹਨਾ ਕੀਤੀ ਹੋਈ ਸੀ। ਉਸ ਤਸਵੀਰ ਵਿੱਚ ਪਤਾ ਕੀ ਸੀ? ਉਸ ਤਸਵੀਰ ਵਿੱਚ ਮੇਰੇ ਪਿਤਾ ਜੀ ਦੇ ਕੰਧ ਉੱਤੇ ਬਣੇ ਹੱਥਾਂ ਦੇ ਨਿਸ਼ਾਨ ਸਨ। ਉਸ ਨੇ ਉਸ ਤਸਵੀਰ ਦੇ ਹੇਠਾਂ ਲਿਖਿਆ ਸੀ, ਅਸੀਂ ਚਾਹੁੰਦੇ ਹਾਂ ਕਿ ਹਰ ਬੱਚਾ ਆਪਣੇ ਵੱਡਿਆਂ ਨਾਲ ਇੰਜ ਪਿਆਰ ਕਰੇ। ਮੈਂ ਆਪਣੇ ਕਮਰੇ ਵਿੱਚ ਗਿਆ, ਆਪਣੇ ਪਿਤਾ ਜੀ ਨੂੰ ਯਾਦ ਕਰਕੇ ਰੋ ਪਿਆ। ਅਸੀਂ ਵੀ ਇੱਕ ਦਿਨ ਬੁੱਢੇ ਹੋ ਜਾਣਾ ਹੈ। ਜੇ ਸਾਡੇ ਮਾਪੇ ਬੁੱਢੇ ਐ, ਜੇ ਸਾਡੇ ਮਾਪੇ ਸਾਡੇ ਕੋਲ ਨੇ, ਆਓ ਉਹਨਾਂ ਦੀ ਸੰਭਾਲ ਕਰੀਏ। ਆਪਣੇ ਬੱਚਿਆਂ ਨੂੰ ਵੀ ਇਹੋ ਹੀ ਦੱਸੀਏ, ਕਿਉਂਕਿ ਬਜ਼ੁਰਗਾਂ ਦਾ ਸਤਿਕਾਰ ਬਹੁਤ ਲਾਜ਼ਮੀ ਹੈ। ਦੁਨੀਆ ਭਰ ਦੇ ਵਿੱਚ ਅੱਜ ਫਾਦਰਸ ਡੇ ਮਨਾਇਆ ਜਾ ਰਿਹਾ ਹੈ। ਇਹ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ ਤੇ ਜੇਕਰ ਇਹ ਕਹਾਣੀ ਨੂੰ ਅਸੀਂ ਇੱਥੇ ਵਸਾ ਲਵਾਂਗੇ। ਉਹਨਾਂ ਨੂੰ ਟੋਕਣਾ, ਉਹਨਾਂ ਨੂੰ ਰੋਕਣਾ, ਉਹਨਾਂ ਨੂੰ ਸੋਫੇ ਤੇ ਬੈਠਣਾ ਨਹੀਂ ਆਉਂਦਾ, ਉਹਨਾਂ ਨੂੰ ਖਾਣਾ ਤੁਹਾਡੇ ਵਾਂਗ ਖਾਣਾ ਨਹੀਂ ਆਉਂਦਾ। ਉਹ ਹੱਥ ਲਾਉਂਦੇ ਆ ਕੰਧਾਂ ਤੇ ਤੇ ਕੰਧਾਂ ਗੰਦੀਆਂ ਹੋ ਜਾਂਦੀਆਂ ਨੇ। ਬਾਅਦ ਦੇ ਵਿੱਚ ਕੰਧਾਂ ਅਤੇ ਕੰਧਾਂ ਤੇ ਲੱਗੇ ਹੱਥ ਨਿਸ਼ਾਨੀਆਂ ਬਣ ਜਾਂਦੇ ਨੇ। ਇਸ ਕਰਕੇ ਇਹ ਤੀਰਥ ਨੇ, ਆਓ ਇਹਨਾਂ ਦੀ ਸੰਭਾਲ ਕਰੀਏ। ਸੋ ਉਮੀਦ ਹੈ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਚੰਗੀ ਲੱਗੀ ਹੋਏਗੀ। ਜੇ ਚੰਗੀ ਲੱਗੀ ਹੈ, ਇੰਨਾ ਕੰਮ ਜ਼ਰੂਰ ਕਰ ਦਿਓ, ਇਹ ਘਰ ਘਰ ਪੁੱਜਦੀ ਕਰ ਦਿਓ, ਤਾਂ ਕਿ ਕਿਸੇ ਨੂੰ ਕਿਸੇ ਦੇ ਹੱਥਾਂ ਦੇ ਨਿਸ਼ਾਨ, ਭਾਵ ਬਜ਼ੁਰਗਾਂ ਦੇ ਹੱਥਾਂ ਦੇ ਨਿਸ਼ਾਨ ਗੰਦੇ ਨਾ ਜਾਪਣ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।